ਅ, ਮਿੰਟੂ ਜੀ, ਮੈਂ ਸੀਚੇਵਾਲ ਸਾਹਿਬ ਹੋਰਾਂ ਦੀ ਗੱਲ ਕਰ ਰਿਹਾ ਸੀ। ਕਹਿੰਦੇ ਕਿ ਉਹਨਾਂ ਨੇ ਇਸ ਦੀਵਾਲੀ ਤੇ ਪੱਚੀ ਪਿੰਡਾਂ ਦੇ ਜਿਹੜੇ ਕਰੀਬ ਸੀ ਉਹਨਾਂ ਨੂੰ ਪਾਣੀ ਦੀਆਂ ਟੈਂਕੀਆਂ ਭੇਜੀਆਂ ਨੇ, ਸਟੀਲ ਦੀਆਂ ਪਾਣੀ ਦੀਆਂ ਟੈਂਕੀਆਂ ਭੇਜੀਆਂ, ਵੀ ਚਲੋ ਭਾਈ ਗ੍ਰੀਨ ਦੀਵਾਲੀ ਹੈ ਤੇ ਸਾਡਾ ਇੱਕ ਕਹਿ ਲਓ ਕਿ ਤਰੀਕਾ ਵੀ ਹੈ ਲੋਕਾਂ ਦੇ ਨਾਲ ਸਾਂਝ ਪਾਉਣ ਦਾ, ਲੋਕਾਂ ਦੀ ਮਦਦ ਕਰਨ ਦਾ, ਤੇ ਚਲੋ ਲੋੜ ਵੀ ਸੀ, ਇਸ ਟਾਈਮ ਲੋੜ ਹੈ ਜਿੱਥੇ। ਤੇ ਨਾਲ ਉਧਰੋਂ ਰਾਘਵ ਚੱਢਾ ਨੂੰ ਵੀ ਲੋਕ ਉਡੀਕਦੇ ਰਹੇ, ਪਰ ਉਹ ਤਾਂ ਬਈ ਹੁਣ ਘਰ ਦੀਆਂ ਖੁਸ਼ੀਆਂ ਦੇ ਵਿੱਚ ਰੁੱਝਿਆ ਹੋਇਆ, ਪਰ ਸਿਆਸਤ ਵਾਲੇ ਪਾਸੇ ਜਮਾਂ ਕਿਨਾਰਾ ਜੀ ਕਰਕੇ ਲੱਗਦਾ।
ਦੇਖੋ, ਅੱਜ ਨਾ ਬੜੀ ਇੰਟਰਸਟਿੰਗ ਇੱਕ ਸਟੋਰੀ ਲੱਗੀ ਹੈ ਸਪੋਕਸਮੈਨ ਦੇ ਵਿੱਚ। ਸਪੋਕਸਮੈਨ ਦੇ ਵਿੱਚ ਜਿਹੜੀ ਉਹ ਸਟੋਰੀ ਲੱਗੀ ਆ, ਮੈਨੂੰ ਬੜਾ ਅੱਛਾ ਲੱਗਾ ਕਿ ਉਹ ਸਾਡੇ ਮੁਕਤਸਰ ਤੋਂ ਨੇ, ਸਨਮਾਨਯੋਗ ਰਿਪੋਰਟਰ, ਬੜੇ ਸੀਨੀਅਰ ਜਰਨਲਿਸਟ ਨੇ, ਇਹਨਾਂ ਨੇ ਲਾਈ ਆ। ਇਹਨਾਂ ਨੇ ਮਤਲਬ ਕਿ ਐਮਪੀ ਲੈਡ ਜਿਹੜਾ ਮਿਲਦਾ ਹੈ ਰਾਜ ਸਭਾ ਦਾ, ਜਿਹੜਾ ਰਾਜ ਸਭਾ ਦਾ ਮੈਂਬਰ ਹੁੰਦਾ ਹੈ ਨਾ, ਵੈਸੇ ਤੇ ਮਾਨ ਸਾਹਿਬ ਕਹਿੰਦੇ ਹੁੰਦੇ ਕਿ ਮੈਂ ਸਾਰਾ ਕੁਝ ਦੱਸਿਆ ਹੋਇਆ ਪੰਜਾਬ ਦੇ ਵਾਸੀਆਂ ਨੂੰ ਕਿ ਐਮਪੀ ਦੇ ਕੋਲ ਕੀ ਹੁੰਦਾ ਹੈ, ਐਮਪੀ ਦਾ ਹਿਸਾਬ ਕਿਤਾਬ ਕਿੱਦਾਂ ਲਈਦਾ।
ਹੂੰ
ਤਾਂ ਚਲੋ ਅਸੀਂ ਵੀ ਦੱਸ ਦਿੰਦੇ ਹਾਂ, ਮਾਨ ਸਾਹਿਬ ਦੇ ਰਾਜ ਦੇ ਵਿੱਚ ਵੈਸੇ ਤੇ ਇਹਨਾਂ ਨੇ ਸਭ ਕੁਝ ਐਮਪੀ ਹੁੰਦਿਆਂ ਦੱਸਿਆ ਕਿ ਜਿਹੜਾ ਰਾਜ ਸਭਾ ਦਾ ਮੈਂਬਰ ਹੁੰਦਾ ਹੈ ਨਾ, ਉਹ ਕਿਤੇ ਵੀ ਆਪਣੀ ਗ੍ਰਾਂਟ ਜਿਹੜੀ ਉਹ ਵੰਡ ਸਕਦਾ ਹੈ।
ਜੀ।
ਹੁਣ ਸਟੋਰੀ ਦਾ ਜਿਹੜਾ ਬੁਨਿਆਦੀ ਭਾਗ ਹੈ, ਬੜਾ ਇੰਟਰਸਟਿੰਗ ਹੈ ਕਿ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਪਿੰਡ ਆਪਣੇ ਇਫੈਕਟਿਵ ਹੋਏ ਫਲੱਡਸ ਦੇ ਨਾਲ, ਤਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਕਾਰਜਾਂ ਵਾਸਤੇ ਗ੍ਰਾਂਟ ਦਿੱਤੀ ਜਾ ਸਕਦੀ ਸੀ।
ਹੂੰ
ਜਿਸ ਤਰ੍ਹਾਂ ਸੀਚੇਵਾਲ ਸਾਹਿਬ ਹੋਰਾਂ ਦਾ ਉਹਨਾਂ ਨੇ ਡਾਟਾ ਕੱਢਿਆ ਕਿ ਸੀਚੇਵਾਲ ਸਾਹਿਬ ਹੋਰੀਂ ਇੱਕ ਅਕਤੂਬਰ ਤੱਕ ਜਿੰਨੀ ਇਹਨਾਂ ਨੂੰ ਐਮਪੀ ਲੈਡ ਦੇ ਵਿੱਚ ਰਾਸ਼ੀ ਪ੍ਰਾਪਤ ਹੋਈ, ਉਹਦਾ ਤਿਰਾਸੀ ਪੁਆਇੰਟ ਕੁਛ, ਯਾਨੀ ਤਿਰਾਸੀ ਚੁਰਾਸੀ ਫੀਸਦ ਜਾਂ ਕਹਿ ਲਓ ਕਿ ਲਗਭਗ ਲਗਭਗ ਵੀ ਕੰਮ ਪੂਰਾ ਕਰ ਚੁੱਕੇ ਸਨ ਕਿ ਇਹਨਾਂ ਨੇ ਵੰਡਤੇ ਆਪਣੀ।
ਜੀ। ਹੂੰ
ਠੀਕ ਹੈ ਜੀ। ਤੇ ਜਿਹੜਾ ਰਾਘਵ ਚੱਢਾ ਹੈ, ਰਾਘਵ ਚੱਢਾ ਤੇ ਵਾਕਿਆ ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੇ ਘਰ ਨੰਨਾ ਮਹਿਮਾਨ ਆਇਆ ਤੇ ਉਹ ਤੇ ਉਧਰ ਖੁਸ਼ੀਆਂ ਦੇ ਵਿੱਚ ਮਸਰੂਫ ਨੇ, ਪਰ ਐਮਪੀ ਲੈਡ ਨੂੰ ਵੰਡਣ ਵਾਸਤੇ ਕੋਈ ਮੈਨੂੰ ਨਹੀਂ ਲੱਗਦਾ ਕਿ ਬਈ ਉਹਨਾਂ ਨੂੰ ਕੋਈ ਜ਼ਿਆਦਾ ਖੇਚਲ ਕਰਨ ਦੀ ਲੋੜ ਆ, ਪਰ ਉਹ ਤੇ ਬਿਲਕੁਲ ਹੀ ਖਰਚ ਕਰਨ 'ਚ ਫਾਡੀ ਰਹੇ ਨੇ।
ਹੂੰ ਜੀ।
ਪਾਠਕ ਸਾਹਿਬ ਦੂਜੇ ਨੰਬਰ ਤੇ, ਸਾਹਨੀ ਸਾਹਿਬ ਨੇ ਤੀਜੇ ਨੰਬਰ ਤੇ, ਹਰਭਜਨ ਸਿੰਘ ਆ, ਪਾਠਕ, ਮਿੱਤਲ ਵਗੈਰਾ, ਇਹ ਤੇ ਸਾਰੇ ਬਹੁਤ ਪਿੱਛੇ ਨੇ ਜੀ। ਮਤਲਬ ਕਿ ਜੇ ਤੁਸੀਂ ਅੰਕੜਾ ਕੱਢ ਕੇ ਦੇਖੋਗੇ ਰਾਘਵ ਚੱਢਾ ਵਾਲਾ, ਮੈਂ ਨੋਟ ਕੀਤਾ ਸੀ, ਮੈਂ ਤੁਹਾਨੂੰ ਦੱਸ ਵੀ ਦਿੰਦਾ ਕਿ ਰਾਘਵ ਚੱਢਾ ਦਾ ਤੇ ਸੀਚੇਵਾਲ ਸਾਹਿਬ ਦਾ ਫਰਕ ਕਿੰਨਾ ਹੈ, ਮਤਲਬ ਇੱਕ ਸੰਤ ਦਾ ਤੇ ਇੱਕ ਸਿਆਸਤਦਾਨ ਦਾ ਫਰਕ ਕਿੰਨਾ ਹੈ।
ਜੀ। ਜੀ।
ਵਾਹ, ਜਿਵੇਂ ਗਾਣਾ ਵੀ ਹੈ ਨਾ, ਫਰਕ ਬੜੇ ਨੇ ਯੈਂਕਣੇ ਤੇਰੇ ਮੇਰੇ ਹਾਲਾਤਾਂ ਦੇ।
ਹੂੰ
ਤਾਂ ਉਹਦਾ ਮਤਲਬ ਕਿ ਜਿਹੜੇ ਇਹ ਆ ਚੱਢਾ ਸਾਹਿਬ, ਇਹਨਾਂ ਨੂੰ ਅਠਾਰਾਂ ਕਰੋੜ ਬਿਆਸੀ ਲੱਖ ਰੁਪਈਆ ਪ੍ਰਾਪਤ ਹੋਇਆ। ਕਿੰਨਾ? ਅਠਾਰਾਂ ਕਰੋੜ ਬਿਆਸੀ ਲੱਖ। ਤੇ ਇਹਨਾਂ ਨੇ ਹੁਣ ਤੱਕ ਜਿਹੜਾ ਖਰਚ ਕੀਤਾ ਉਹ ਸੱਤਰ ਲੱਖ ਛਿਆਸੀ ਹਜ਼ਾਰ ਤਿੰਨ ਸੌ ਅਠੱਤਰ ਰੁਪਈਏ, ਯਾਨੀ ਹਾਂਜੀ ਕਰੋੜ ਵੀ ਪੂਰਾ ਨਹੀਂ ਖਰਚਿਆ।
ਸਿਰਫ ਹੀ? ਹਾਂ ਜੀ, ਬਹੁਤ ਥੋੜ੍ਹਾ,
ਉੱਤੋਂ ਜਿੰਨੇ ਲੱਖ ਸੀ ਬਿਆਸੀ ਲੱਖ, ਉਹ ਵੀ ਪੂਰੇ ਨਹੀਂ ਖਰਚੇ।
ਉਹ ਵੀ ਪੂਰੇ ਨਹੀਂ ਕੀਤੇ।
ਮਤਲਬ ਕਿ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਨੇ ਜੋ ਪਰਸੈਂਟੇਜ ਦੇ ਹਿਸਾਬ ਨਾਲ ਲਾਈਏ ਤਾਂ ਬਹੁਤ ਹੀ ਘੱਟ। ਤੇ ਇਧਰੋਂ ਜਿਹੜੇ ਰਜਿੰਦਰ ਗੁਪਤਾ ਜੀ ਹੈ, ਇਹ ਤੇ ਹੁਣ ਬਣੇ ਆ, ਇਹਨਾਂ ਦਾ ਤਾਂ ਆਪਾਂ ਕੀ ਅੰਕੜਾ ਕੱਢੀਏ, ਪਰ ਓਵਰਆਲ ਹੁਣ ਤੱਕ ਰਾਜ ਸਭਾ ਦੇ ਮੈਂਬਰਾਂ ਨੂੰ ਇੱਕ ਸੌ ਅਠਾਰਾਂ ਕਰੋੜ ਰੁਪਈਆ ਜਿਹੜਾ ਪ੍ਰਾਪਤ ਹੋਇਆ ਹੈ, ਉਹਦੇ ਵਿੱਚੋਂ ਵੰਡਿਆ ਹੀ ਸਾਰਾ ਅਠਾਈ ਕਰੋੜ ਗਿਆ ਜੀ। ਕਮਾਲ ਦੀ ਗੱਲ ਆ ਵੀ ਹੁਣ ਪੈਸਾ ਵੰਡਣ ਰਾਜ ਸਭਾ ਵਾਸਤੇ ਅਸੀਂ ਤੁਹਾਨੂੰ ਚੁਣ ਲਿਆ, ਚਲੋ ਖੈਰ ਸੱਲਾ, ਹੁਣ ਪੈਸੇ ਵੰਡਣ ਵਾਸਤੇ ਵੀ ਕੋਈ ਬੰਦੇ ਚੁਣ ਕੇ ਦਈਏ ਤੁਹਾਨੂੰ ਕਿ ਇਕੱਲੇ ਤੁਹਾਡੇ ਪੈਸੇ ਵੰਡੀ ਜਾਣ।
ਜੀ। ਹੂੰ।
ਇਹ ਮਾਨ ਸਾਹਿਬ ਦੇ ਰਾਜ ਦੇ ਵਿੱਚ ਹੋ ਰਿਹਾ ਜੀ, ਮਾਨ ਸਾਹਿਬ ਦੇ ਰਾਜ ਦੇ ਵਿੱਚ ਹੋ ਰਿਹਾ। ਜਿਹੜੇ ਕਹਿੰਦੇ ਸੀ ਕਿ ਬਈ ਮੈਂ ਤੇ ਸਾਰੇ ਪੈਸੇ ਖਰਚ ਕਰ ਦੇਣਾ, ਇਹਨਾਂ ਦਾ ਹਾਲ ਵੀ ਪਿੱਛੋਂ ਥੋੜੀ ਇਹੀ ਹੋ ਗਿਆ ਸੀਗਾ ਕਿ ਗ੍ਰਾਂਟ ਵੰਡਣ ਦੇ ਮਾਮਲੇ ਦੇ ਵਿੱਚ ਇਹ ਵੀ ਪਛੜਨ ਲੱਗ ਪਏ ਸਨ।
ਹੂੰ।
ਪਹਿਲਾਂ ਪਹਿਲ ਚੰਗਾ ਕੰਮ ਖਿੱਚਿਆ ਇਹਨਾਂ ਨੇ। ਤਾਂ ਇਹ ਆ ਕਿ ਇਹ ਗ੍ਰਾਂਟ ਵੰਡੀ ਜਾ ਸਕਦੀ ਸੀ, ਪੈਸਾ ਇਹਨਾਂ ਦੇ ਕੋਲ ਪਿਆ ਸੀਗਾ।
ਜੀ।
ਜਦੋਂ ਕੋਈ ਰਾਜ ਸਭਾ ਦਾ ਮੈਂਬਰ ਕਿਤੇ ਵੀ ਜਾ ਕੇ ਇਸ ਤਰ੍ਹਾਂ ਵੰਡ ਵੰਡਈਆ ਕਰ ਸਕਦਾ ਤੇ ਫਿਰ ਕੀ ਪ੍ਰੋਬਲਮ ਹੈ, ਸਮਝ ਤੋਂ ਬਾਹਰ ਹੈ ਜੀ।
ਹੂੰ ਟੀਮਾਂ ਹੁੰਦੀਆਂ ਨੇ, ਕੋਈ ਐਡੀ ਤੁਹਾਡੇ ਕਹਿਣ ਨੂੰ ਕੋਈ ਐਡੀ ਲੋੜ ਤੇ ਹੈ ਨਹੀਂ ਵੀ ਆਪ ਜਾ ਕੇ ਹੀ ਵੰਡਣੇ ਆ, ਬੜਾ ਕੁਝ ਹੋ ਸਕਦਾ ਹੁੰਦਾ, ਕੰਮ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ
ਖੈਰ ਚਲੋ ਜੀ, ਮਰਜ਼ੀ ਭਾਈ ਅਗਲਿਆਂ ਦੀ ਜਿਨ੍ਹਾਂ ਦੇ ਕੋਲ ਮਾਇਆ ਤੇ ਉਹ ਕਿਵੇਂ ਵੰਡਣੀ।
ਆਹ ਮਰਜ਼ੀ ਨਹੀਂ ਉਹ ਚੱਲਦੀ ਸਾਡੇ ਪਿੰਡ ਵਿੱਚ ਧੀਆਂ ਦੀ, ਹੈਂ, ਇੱਦਾਂ ਵੀ ਹੋ ਜਾਂਦਾ ਜੀ, ਕੀ ਕਰੀਏ।
ਜੀ। ਜੀ ਮਿੰਟੂ ਜੀ।